ਪੰਜਾਬ ਵਿਧਾਨ ਸਭਾ ਦਾ ਬਜਟ ਇਜਲਾਸ ਜਿਹੜਾ ਉਸ ਦੀ ਕਾਰਵਾਈ ਲਗਾਤਾਰ ਜਾਰੀ ਹੈ। ਅੱਜ ਦੀ ਕਾਰਵਾਈ ਜਿਹੜੀ ਹੈ ਮੁਕੰਮਲ ਹੋ ਚੁੱਕੀ ਹੈ। ਗੁਰਮੀਤ ਸਿੰਘ ਖੁੱਡੀਆਂ ਸਾਡੇ ਨਾਲ ਨੇ। ਸਰ, ਅੱਜ ਜਿਹੜਾ ਪੋਸਤ ਦੀ ਖੇਤੀ ਦਾ ਇੱਕ ਮਸਲਾ ਭਖਦਾ ਹੋਇਆ ਨਜ਼ਰ ਆਇਆ, ਕਿਸ ਤਰ੍ਹਾਂ ਦੇਖਦੇ ਹੋ ਸਰ ਪੋਸਤ ਦੀ ਖੇਤੀ ਨੂੰ? ਕਿਆ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਖੇਤੀ ਜਿਹੜੀ ਹੈ ਉਹ ਲੀਗਲ ਕੀਤੀ ਜਾ ਸਕਦੀ ਹੈ?
ਨਹੀਂ, ਮੈਂ ਮੈਂਬਰ ਸਾਹਿਬ ਨੇ ਰੱਖਿਆ ਸੀ, ਪਰ ਇਹ ਗੰਭੀਰ ਮੁੱਦਾ, ਸਾਰਾ ਸੋਚਣ ਵਿਚਾਰ ਤੋਂ ਬਾਅਦ ਹੀ ਕੋਈ ਕੀ ਹੋ ਸਕਦਾ ਇਸ ਉਹ ਗੁਰਪ੍ਰੀਤ ਉਧਰ ਮੀਟਿੰਗ ਹੈ।
ਮੰਤਰੀ ਜੀ, ਤੁਸੀਂ ਵੀ ਮੰਤਰੀ, ਤੁਸੀਂ ਵੀ ਮਜ਼ਾਕੀਆ ਲਹਿਜੇ 'ਚ ਕਿਹਾ ਕਿ ਮੈਂ ਵੀ ਉਸ ਉਮਰ ਵੱਲ ਵੱਧਦਾ ਜਾ ਰਿਹਾ ਹਾਂ, ਤਾਂ ਕੀ ਲੱਗਦਾ ਇਹ ਡਿਮਾਂਡ ਹੈ ਇਸ ਚੀਜ਼ ਦੀ?
ਵੇਖੋ, ਜਿਹੜੀ ਉਹ ਗੱਲ ਤਾਂ ਐਵੇਂ ਜਿਵੇਂ ਉਹਨਾਂ ਨੇ ਆਖਿਆ ਸੀ, ਮੈਂ ਉਹਨੂੰ ਉਸ ਵਿੱਚ ਕਰ ਲਿਆ ਸੀਗਾ। ਡਿਮਾਂਡ ਜਾਂ ਡਿਮਾਂਡ ਦਾ ਨਹੀਂ ਇਸ ਦਾ, ਕਿਉਂਕਿ ਕਿਸੇ ਵੀ ਨਸ਼ੇ ਨੂੰ ਕੋਈ ਵੀ ਸਰਕਾਰ ਆਪਣੇ ਵੱਲੋਂ ਬੜਾਵਾ ਨਹੀਂ ਦੇ ਸਕਦੀ।
ਸਰ, ਸਪੀਕਰ ਸਾਹਿਬ ਵੀ ਕਹਿੰਦੇ ਹੋਏ ਨਜ਼ਰ ਆਏ ਕਿ ਪਹਿਲਾਂ ਜਿਹੜੇ ਠੇਕੇ ਹੁੰਦੇ ਸੀ ਅਫੀਮ ਦੇ, ਉਹਨਾਂ ਬਾਰੇ ਵੀ ਜਾਣਕਾਰੀ ਦਿਓ ਕਿ ਆਖਿਰ ਉਹ ਕਿਉਂ ਬੰਦ ਹੋਏ ਨੇ?
ਨਹੀਂ, ਉਹ ਵੇਖੋ, ਉਹ ਤਾਂ ਕੋਈ ਇਸ ਬਾਰੇ ਤਾਂ ਮੈਨੂੰ ਪਤਾ ਨਹੀਂ, ਪਹਿਲਾਂ ਪੜਿਆ ਜਾਊਗਾ ਵੀ ਕਿਉਂ ਬੰਦ ਕਰ ਦਿੱਤੇ ਗਏ, ਕੀ ਗੱਲ ਹੋਈ। ਪਹਿਲਾਂ ਹੋਇਆ ਕਰਦੇ ਸੀ, ਆਪਣੇ ਤਾਂ ਜਨਮਾਂ ਦੀ ਗੱਲ ਹੋਣੀ ਹੈ।
ਜੀ, ਕਿਆ ਗੁੰਜਾਇਸ਼ ਹੈ ਸਰ?
ਹਾਂ,
ਕਿਉਂਕਿ ਅੱਜ 4 ਤੋਂ 5 ਐਮਐਲਏ ਜਿਹੜੇ ਨੇ ਇਸ ਗੱਲ ਦਾ ਸਮਰਥਨ ਕਰਦੇ ਨਜ਼ਰ ਆਏ ਕਿ ਸਿੰਥੈਟਿਕ ਡਰੱਗਸ ਤੋਂ ਅਗਰ ਯੂਥ ਨੂੰ ਦੂਰ ਕਰਨਾ ਹੈ ਤਾਂ ਕਿਤੇ ਨਾ ਕਿਤੇ ਪੋਸਤ ਜਾਂ ਫਿਰ
ਨਹੀਂ, ਜਿਹੜੀ ਜੇ ਅਸੀਂ ਉਹ ਤੋਂ ਦੂਰ ਤਾਂ ਸਾਰਾ ਸਮਾਜ ਰਲ ਮਿਲ ਕੇ ਔਰ ਮਾਂ-ਬਾਪ ਔਰ ਬੱਚੇ ਵੀ ਸੋਚਣ, ਇਹ ਤਾਂ ਨਹੀਂ ਨਾ ਵੀ ਕਿਸੇ ਗੱਲ ਦਾ ਕੋਈ ਹੱਲ ਇਸ ਤਰ੍ਹਾਂ ਆਪਾਂ ਨਹੀਂ ਗਿਣ ਸਕਦੇ। ਉਹ ਵੱਖਰੀ ਚੀਜ਼ ਆ, ਕਿਉਂਕਿ ਪਹਿਲਾਂ ਜਦੋਂ ਕਿਤੇ ਅਫੀਮ ਦੇ ਠੇਕੇ ਹੋਇਆ ਕਰਦੇ ਸੀ ਜਾਂ ਇਹਨਾਂ ਨੂੰ ਖੁੱਲ੍ਹ ਸੀ, ਉਸ ਵੇਲੇ ਕੋਈ ਸਾਡੇ ਬੱਚੇ ਜਾਂ ਨੌਜਵਾਨ ਇਹ ਫਸੇ ਨਹੀਂ ਸੀ। ਹੁਣ ਜਿਹੜੀ ਸਾਡੇ ਲਈ ਚਿੰਤਾ ਦਾ ਵਿਸ਼ਾ ਕਿ ਕੁਝ ਛੋਟੇ ਬੱਚੇ ਅਣਜਾਣ ਰੂਪ ਵਿੱਚ, ਹਾਲਾਂਕਿ ਜਿਹੜੇ ਥੋੜਾ ਮੈਚੁਰ ਹੋਏ ਨੇ ਉਹ ਸਮਝ ਰਹੇ ਆ।
ਮੰਤਰੀ, ਵਿਚਾਰ ਕਰੋ, ਇਸ ਬਾਰੇ ਕੋਈ ਵਿਚਾਰ ਕਰੋਗੇ
ਜੀ, ਕਿਆ ਓਵਰਡੋਜ਼
ਇਹਦੇ ਵਿੱਚ ਕੀ ਮੈਂ ਕੀ ਵਿਚਾਰ ਕਰ ਸਕਦਾ?
ਕੈਬਨਿਟ 'ਚ?
ਓਵਰਡੋਜ਼ ਦਾ ਮਸਲਾ ਇੱਥੇ ਵੀ ਹੋ ਸਕਦਾ ਕਿ ਜੇਕਰ ਖੁੱਲ੍ਹ ਦੇ ਦਿੱਤੀ ਜਾਏ ਤੇ ਓਵਰਡੋਜ਼ ਅਫੀਮ ਦੀ ਵੀ ਹੋ ਜਾਏ, ਭੁੱਕੀ ਦੀ ਵੀ ਹੋ ਜਾਏ?
ਮਤਲਬ ਇਹੀ ਹੈ ਨਾ, ਜਦੋਂ ਜੇ ਇਹ ਤਾਂ ਸੋਚਣਾ ਚਾਹੀਦਾ ਸਾਨੂੰ ਮਾਪਿਆਂ ਨੂੰ, ਆਉਣ ਵਾਲੀ ਜਨਰੇਸ਼ਨ ਨੂੰ। ਜਦੋਂ ਕਦੇ ਕਦੇ ਖੁੱਲੇ ਸੀ ਉਦੋਂ ਸਾਡੇ ਜਿਹੜੀਆਂ ਪਿਛਲੀਆਂ 2-3 ਜਨਰੇਸ਼ਨਾਂ ਉਹਨਾਂ ਨੇ ਇਸ ਨੂੰ ਨਹੀਂ ਵਰਤਿਆ ਸੀ।
ਹਾਂਜੀ, ਬਿਲਕੁਲ। ਦੇਖੋ, ਸਿੱਧੇ ਤੌਰ ਤੇ ਇੱਥੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਨੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਪੋਸਤ ਦੀ ਖੇਤੀ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਮੁਮਕਿਨ ਨਹੀਂ ਹੈ। ਮੁਮਕਿਨ ਕਿਉਂ ਨਹੀਂ ਹੈ? ਕਿਉਂਕਿ ਕਹਿੰਦੇ ਪਹਿਲਾਂ ਦੀ ਜਿਹੜੀਆਂ ਗੱਲਾਂ ਹੁੰਦੀਆਂ ਨੇ ਉਸ ਦੇ ਵਿੱਚ ਸਾਡੇ ਜਿਹੜੇ ਨੌਜਵਾਨ ਨੇ ਉਹ ਨਸ਼ੇ ਦਾ ਸੇਵਨ ਨਹੀਂ ਕਰਦੇ ਸੀ। ਹੁਣ ਜਵਾਨੀ ਦੀ ਗੱਲ ਹੋ ਰਹੀ ਹੈ, ਕਿਉਂਕਿ ਇਹ ਕਿਹਾ ਜਾਂਦਾ ਹੈ ਕਿ ਯੂਥ ਜਿਹੜਾ ਉਹ ਵੱਡੀ ਗਿਣਤੀ ਦੇ ਵਿੱਚ ਸਿੰਥੈਟਿਕ ਡਰੱਗਸ ਕਰਦਾ ਹੋਇਆ ਨਜ਼ਰ ਆ ਰਿਹਾ, ਤੇ ਇਸ ਵੇਲੇ ਜ਼ਰੂਰਤ ਹੈ ਯੂਥ ਨੂੰ ਡਰੱਗਸ ਤੋਂ ਬਾਹਰ ਕੱਢਣ ਦੀ। ਤੇ ਇਸ ਕਰਕੇ ਕਿਤੇ ਨਾ ਕਿਤੇ ਇਸ ਤਰ੍ਹਾਂ ਦੀ ਕੋਈ ਗੁੰਜਾਇਸ਼ ਨਹੀਂ ਹੈ ਕਿ ਸੂਬੇ ਦੇ ਵਿੱਚ ਜਿਹੜੀ ਪੋਸਤ ਦੀ ਖੇਤੀ ਹੈ ਉਸ ਨੂੰ ਲੀਗਲ ਕੀਤਾ ਜਾਏ। ਕੈਮਰਾ ਪਰਸਨ ਆਨੰਦ ਦੇ ਨਾਲ Vineet Kapoor, Dainik Savera TV, Chandigarh.
All World Open Challenge, 17 time gold medalist RK ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free, free, free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।